ਇਹ ਪਾਵਨ ਸ਼ਲੋਕ ਜਗਤ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਵੱਲੋਂ ਉਚਾਰਨ ਕੀਤਾ ਗਿਆ ਹੈ। ਪੌੜੀ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਦਾਤੇ ਦੀ ਅਤੇ ਅਕਾਲ ਪੁਰਖ ਨੂੰ ਪ੍ਰਾਪਤ ਕਰਨ ਦੀ ਗੱਲ ਕੀਤੀ ਸੀ। ਦੁਨੀਆ ਦਾ ਹਰੇਕ ਮਨੁੱਖ ਅਕਾਲ ਪੁਰਖ ਤੱਕ ਪੁੱਜਣਾ ਚਾਹੁੰਦਾ ਹੈ। ਮੇਰੇ ਕਹਿਣ ਤੋਂ ਮੁਰਾਦ ਹੈ ਆਪਣੇ ਜੀਵਨ ਦੇ ਵਿੱਚ ਟਿਕਾ, ਸਹਿਜ ਅਵਸਥਾ। ਜੀਵਨ ਦੇ ਵਿੱਚ ਜਿੰਨੀਆਂ ਵੀ ਪਰੇਸ਼ਾਨੀਆਂ ਨੇ, ਉਹਨਾਂ ਤੋਂ ਮੁਕਤ ਹੋਣਾ ਚਾਹੁੰਦਾ ਹੈ, ਪਰ ਰਸਤਾ ਹਰੇਕ ਮਨੁੱਖ ਨੇ ਆਪੋ ਆਪਣਾ ਬਣਾਇਆ ਹੋਇਆ ਹੈ। ਜਿਸ ਰਸਤੇ ਦੇ ਉੱਤੇ ਗੁਰੂ ਸਾਹਿਬ ਜੀ ਨੇ ਸਾਨੂੰ ਤੁਰਨ ਦੇ ਲਈ ਕਿਹਾ ਹੈ, ਉਸ ਰਸਤੇ ਉੱਤੇ ਤੁਰਨ ਨੂੰ ਤਿਆਰ ਨਹੀਂ ਹੈ। ਉੱਤਮ ਇਹ ਵਿਚਾਰ ਹੈ, ਜਿਨ ਸੱਚੇ ਸਿਉ ਚਿਤ ਲਾਇਆ। ਸੱਚੇ ਦੇ ਨਾਲ ਚਿੱਤ ਲਾਉਣ ਨੂੰ ਤਿਆਰ ਨਹੀਂ, ਪਰ ਜੀਵਨ ਵਿੱਚ ਟਿਕਾ ਹਰੇਕ ਮਨੁੱਖ ਸੋਚਦਾ ਹੈ ਕਿ ਮੇਰੇ ਜੀਵਨ ਦੇ ਵਿੱਚ ਟਿਕਾ ਆ ਜਾਵੇ, ਸੁੱਖ ਆ ਜਾਵੇ। ਹੁਣ ਦੁਨੀਆ ਦੇ ਵਿੱਚ ਜਿੰਨੇ ਵੀ ਮਤ ਨੇ, ਹਰੇਕ ਮਤ ਦੀ ਆਪੋ ਆਪਣੀ ਵਿਚਾਰਧਾਰਾ, ਮਰਿਆਦਾ ਹੈ। ਇਹ ਸਾਰੇ ਲੋਕ ਅਕਾਲ ਪੁਰਖ ਤੱਕ ਪੁੱਜਣਾ ਤਾਂ ਚਾਹੁੰਦੇ ਨੇ, ਪਰ ਜਿਹੜੇ ਰਸਤੇ ਇਹਨਾਂ ਨੇ ਅਪਣਾ ਲਏ ਨੇ ਨਾ, ਉਹ ਗਲਤ ਨੇ। ਇਸ ਸ਼ਲੋਕ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਹੀ ਜ਼ਿਕਰ ਕੀਤਾ ਹੈ। ਹੁਣ ਸਤਿਗੁਰੂ ਦਾ ਕਿਸੇ ਦੇ ਨਾਲ ਵਿਰੋਧ ਨਹੀਂ ਹੈ, ਕਿਸੇ ਦੇ ਨਾਲ ਕੋਈ ਲੜਾਈ, ਕੋਈ ਝਗੜਾ ਨਹੀਂ ਹੈ। ਸਤਿਗੁਰੂ ਤਾਂ ਸਭਨਾਂ ਨੂੰ ਉਪਦੇਸ਼ ਦੇਣਾ ਚਾਹੁੰਦੇ ਨੇ ਕਿ ਇਹਨਾਂ ਦਾ ਜੀਵਨ ਸਚਿਆਰਾ ਬਣ ਜਾਵੇ, ਕਿਉਂਕਿ ਸਤਿਗੁਰੂ ਜੀ ਜਾਣਦੇ ਨੇ ਕਿ ਇਹ ਸਾਰੇ ਅਕਾਲ ਪੁਰਖ ਦੇ ਬੱਚੇ ਨੇ। ਗੁਰਬਾਣੀ ਕਿਸੇ ਨੂੰ ਨੀਵਾਂ ਵਿਖਾਉਣ ਦੇ ਲਈ ਜਾਂ ਕਿਸੇ ਦਾ ਮਜ਼ਾਕ ਉਡਾਉਣ ਦੇ ਲਈ ਨਹੀਂ ਹੈ, ਪਰ ਜਦੋਂ ਸੱਚ ਦੀ ਵਿਚਾਰ ਕੀਤੀ ਜਾਂਦੀ ਹੈ ਤਾਂ ਕਈਆਂ ਨੂੰ ਬਾਣੀ ਦੀ ਵਿਚਾਰ ਚੁੱਭਦੀ ਹੈ, ਕਈਆਂ ਨੂੰ ਚੰਗੀ ਨਹੀਂ ਲੱਗਦੀ। ਕਿਉਂ ਨਹੀਂ ਚੰਗੀ ਲੱਗਦੀ? ਕਿਉਂਕਿ ਜਿਨ੍ਹਾਂ ਦੇ ਅੰਦਰ ਮੈਲ ਭਰੀ ਹੁੰਦੀ ਹੈ ਨਾ ਬੜੇ ਲੰਮੇ ਸਮੇਂ ਤੋਂ। ਹੁਣ ਜਿਹੜਾ ਬੰਦਾ ਬੋਲ ਕਬੋਲ ਬੋਲਦਾ, ਭੈੜਾ ਬੋਲਦਾ, ਗਾਲਾਂ ਕੱਢਦਾ, ਜਿਹਦਾ ਜੀਵਨ ਹੀ ਗੰਦਾ ਬਣਿਆ ਪਿਆ, ਜੇਕਰ ਕੋਈ ਦੂਜਾ ਬੰਦਾ ਉਸਨੂੰ ਕਹਿ ਦੇਵੇ ਨਾ ਕਿ ਤੇਰੇ ਜੀਵਨ ਦੇ ਵਿੱਚ ਇਹ ਔਗਣ ਨੇ, ਕਿ ਤੂੰ ਗਾਲਾਂ ਕੱਢਦਾ, ਨਾ ਕੱਢਿਆ ਕਰ, ਤਾਂ ਕੋਈ ਕਈਆਂ ਦਾ ਜਵਾਬ ਹੁੰਦਾ, ਤੂੰ ਮੇਰੇ ਤੋਂ ਕੀ ਲੈਣਾ, ਤੂੰ ਜਾ ਕੇ ਢੱਠੇ ਖੂਹ 'ਚ ਪੈ, ਮੈਂ ਤਾਂ ਸਿਆਣਾ ਹਾਂ। ਬੰਦਾ ਆਪਣੇ ਆਪ ਨੂੰ ਵਡਿਆਉਣਾ ਚਾਹੁੰਦਾ ਹੈ ਕਿ ਮੈਂ ਬੜਾ ਸਿਆਣਾ ਹਾਂ, ਮੈਂ ਤਾਂ ਗੁਰੂ ਨਾਲੋਂ ਵੀ ਸਿਆਣਾ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪਿੱਛੇ ਜ਼ਿਕਰ ਕੀਤਾ, ਨਾਨਕ ਗੁਰੂ ਨਾ ਚੇਤਵੀ ਮਨ ਆਪਣੇ ਸੁਚੇਤ, ਛੁੱਟੇ ਤਿਲ ਗੁਆੜ ਜਿਉ ਸੁੰਜੇ ਅੰਦਰ ਖੇਤ। ਤੇ ਮੈਂ ਕਈ ਵਾਰ ਸੋਚਦਾ ਹੁੰਨਾ ਕਿ ਜਿਹੜਾ ਇਹ ਸ਼ਲੋਕ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਰੰਭ ਦੇ ਵਿੱਚ ਲਿਖ ਦਿੱਤਾ, ਕਿਉਂ ਲਿਖਿਆ? ਕਿਉਂਕਿ ਜਿਹੜੀ ਗੁਰਬਾਣੀ ਦੀ ਵਿਚਾਰ ਹੈ ਨਾ, ਉਹ ਥੋੜ੍ਹੀ ਜਿਹੀ ਤਿੱਖੀ। ਹੁਣ ਦੋ ਗੱਲਾਂ ਨੇ, ਗੁਰਬਾਣੀ ਦੀ ਵਿਚਾਰ ਤਿੱਖੀ ਜ਼ਰੂਰ ਹੈ ਪਰ ਰੁੱਖੀ ਨਹੀਂ ਹੈ। ਗੁਰਬਾਣੀ ਸਾਡੇ ਜੀਵਨ ਨੂੰ ਸਵਾਰਦੀ ਹੈ, ਜੀਵਨ ਜਾਂਚ ਦਾ ਖਜ਼ਾਨਾ ਹੈ। ਸਾਨੂੰ ਜੀਵਨ ਨੂੰ ਜਿਉਣ ਦਾ ਤਰੀਕਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਤੋਂ ਮਿਲਦਾ ਹੈ।
ਹੁਣ ਅਸੀਂ ਜਦੋਂ ਬਿਮਾਰ ਹੋਈਏ, ਕੋਈ ਬਿਮਾਰੀ ਸਾਡੇ ਉੱਤੇ ਜੇਕਰ ਆਉਂਦੀ ਹੈ, ਸਰੀਰ ਕੋਈ ਢਿੱਲਾ ਮੱਠਾ ਹੁੰਦਾ, ਅਸੀਂ ਡਾਕਟਰ ਕੋਲ ਦਵਾਈ ਲੈਣ ਦੇ ਲਈ ਜਾਂਦੇ ਹਾਂ। ਹੁਣ ਡਾਕਟਰ ਇੰਜੈਕਸ਼ਨ ਲਾਉਂਦਾ ਹੈ, ਇੰਜੈਕਸ਼ਨ ਤਿੱਖਾ ਜ਼ਰੂਰ ਹੈ, ਪਰ ਜਿਹੜੀ ਉਸ ਇੰਜੈਕਸ਼ਨ ਦੇ ਅੰਦਰ ਦਵਾਈ ਆ, ਉਸ ਦਵਾਈ ਨੇ ਸਾਡੀ ਬਿਮਾਰੀ ਨੂੰ ਠੀਕ ਕਰਨਾ। ਹੁਣ ਇਸੇ ਤਰ੍ਹਾਂ ਗੁਰੂ ਕੀ ਹੈ ਵੈਦ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਨਮ ਕੀ ਫੰਦਾ। ਡਾਕਟਰ ਦੇ ਕੋਲੋਂ ਟੀਕਾ ਹਰੇਕ ਬੰਦਾ ਲਵਾ ਲੈਂਦਾ, ਪਰ ਜਦੋਂ ਗੁਰੂ ਟੀਕਾ ਲੈ ਕੇ ਆਉਂਦਾ ਤੇ ਕਈ ਅੱਗੋਂ ਮੇਰੇ ਵਰਗੇ ਭੱਜ ਜਾਂਦੇ ਨੇ ਤੇ ਕਹਿੰਦੇ ਨੇ ਅਸੀਂ ਨਹੀਂ ਤੁਹਾਡੀ ਗੱਲ ਨੂੰ ਮੰਨਣਾ, ਅਸੀਂ ਇਸ ਵਿਚਾਰ ਦੇ ਨਾਲ ਸਹਿਮਤ ਨਹੀਂ, ਅਸੀਂ ਗੁਰਬਾਣੀ ਦਾ ਚਾਹੇ ਸਿੱਧੇ ਤੌਰ ਤੇ ਵਿਰੋਧ ਨਾ ਕਰੀਏ, ਜਿਹੜਾ ਪ੍ਰਚਾਰਕ ਗੁਰਬਾਣੀ ਦੀ ਗੱਲ ਕਰ ਰਿਹਾ ਅਸੀਂ ਉਹਦੇ ਗਲ ਪੈ ਜਾਵਾਂਗੇ। ਅਸੀਂ ਪ੍ਰਬੰਧਕ ਕਮੇਟੀ ਨੂੰ ਕਹਿ ਦੇਵਾਂਗੇ ਕਿ ਇਹੋ ਜਿਹੇ ਪ੍ਰਚਾਰਕਾਂ ਨੂੰ ਗੁਰਦੁਆਰਿਆਂ ਵਿੱਚ ਨਾ ਰੱਖੋ, ਇਹੋ ਜਿਹੇ ਪ੍ਰਚਾਰਕਾਂ ਨੂੰ ਗੁਰਦੁਆਰੇ ਲਿਆ ਕੇ ਜਿਹੜੀ ਉਹ ਕਥਾ ਕਰਾਉਣ ਦੀ ਲੋੜ ਨਹੀਂ ਹੈ। ਕਈਆਂ ਨੂੰ ਵਿਚਾਰ ਚੰਗੀ ਨਹੀਂ ਲੱਗਦੀ ਨਾ। ਹੁਣ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਸ ਪਾਵਨ ਸ਼ਲੋਕ ਦੇ ਵਿੱਚ ਉਹਨਾਂ ਲੋਕਾਂ ਦਾ ਜ਼ਿਕਰ ਕੀਤਾ ਹੈ ਜਿਹੜੇ ਲੋਕ ਅਕਾਲ ਪੁਰਖ ਨੂੰ ਪ੍ਰਾਪਤ ਕਰਨਾ ਚਾਹੁੰਦੇ ਨੇ, ਰੱਬ ਜੀ ਤੱਕ ਪੁੱਜਣਾ ਤਾਂ ਚਾਹੁੰਦੇ ਨੇ, ਪਰ ਉਹਨਾਂ ਨੇ ਰਸਤੇ ਨੇ ਜਿਹੜੇ ਉਹ ਗਲਤ ਬਣਾਏ ਹੋਏ ਨੇ, ਆਪੋ ਆਪਣੇ ਰਸਤੇ ਨੇ ਜਿਹੜੇ ਉਹਨਾਂ ਨੇ ਬਣਾ ਲਏ, ਪਰ ਉਹਨਾਂ ਰਸਤਿਆਂ ਤੇ ਚੱਲ ਕੇ ਅਕਾਲ ਪੁਰਖ ਦੀ ਪ੍ਰਾਪਤੀ ਨਹੀਂ ਹੋਣੀ। ਹੁਣ ਗੌਰ ਕਰਿਆ ਜੇ ਆਰੰਭ ਦੇ ਵਿੱਚ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਫਰਮਾ ਦਿੱਤਾ, ਮੁਸਲਮਾਨਾ ਸਿਫਤ ਸ਼ਰੀਅਤ ਪੜ੍ਹ ਪੜ੍ਹ ਕਰੈ ਵਿਚਾਰ, ਬੰਦੇ ਸੇ ਜੇ ਪਵੈ ਵਿੱਚ ਬੰਦੀ ਵੇਖਣ ਕਉ ਦੀਦਾਰ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ, ਮੈਂ ਇਹਨਾਂ ਮੁਸਲਮਾਨ ਤਬਕੇ ਦੇ ਲੋਕਾਂ ਨੂੰ ਵੇਖਿਆ ਕਿ ਇਹ ਕੁਰਾਨ ਨਾਲੋਂ ਜ਼ਿਆਦਾ ਸ਼ਰ੍ਹਾ ਨੂੰ ਅਹਿਮੀਅਤ ਦਿੰਦੇ ਨੇ। ਇੰਨਾ ਇਹ ਯਕੀਨ ਕੁਰਾਨ ਤੇ ਨਹੀਂ ਰੱਖਦੇ ਜਿੰਨਾ ਯਕੀਨ ਇਹਨਾਂ ਦਾ ਸ਼ਰ੍ਹਾ ਦੇ ਉੱਤੇ ਹੈ। ਸ਼ਰ੍ਹਾ ਦੀ ਵਰਤੋਂ ਕਰਕੇ ਕਈਆਂ ਦੇ ਨਾਲ ਧੱਕਾ ਵੀ ਕੀਤਾ ਜਾਂਦਾ ਹੈ, ਕਈਆਂ ਦੇ ਨਾਲ ਧੱਕਾ ਕੀਤਾ ਵੀ ਗਿਆ। ਇਤਿਹਾਸ ਨੂੰ ਪੜ੍ਹ ਕੇ ਵੇਖ ਲਈਏ, ਚਾਹੇ ਉਹ ਕਾਜੀ ਕਾਜੀ ਅਬਦੁਲ ਮਹਾਬਲੀ ਗੋਰਾ ਗੋਰਾ ਦੀ ਗੱਲ ਕਰ ਲਈਏ, ਜਿਹਨੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸ਼ਹੀਦ ਕਰਨ ਦਾ ਫਤਵਾ ਦਿੱਤਾ ਸੀ ਤੇ ਆਖਿਆ ਕਿ ਇਹ ਗੱਲ ਹੈ ਜਿਹੜੀ ਇਹ ਸ਼ਰ੍ਹਾ ਦੇ ਵਿੱਚ ਲਿਖੀ ਗਈ ਹੈ, ਕਿਉਂਕਿ ਜਿਨ੍ਹਾਂ ਬੰਦਿਆਂ ਨੇ ਆਪਣੇ ਹੁਕਮ ਚਲਾਉਣੇ ਹੁੰਦੇ ਨੇ ਨਾ, ਉਹ ਆਪਣੇ ਗ੍ਰੰਥਾਂ ਦੀ ਵਰਤੋਂ ਕਈ ਵਾਰ ਕਰਦੇ ਨੇ, ਆਪਣੇ ਗ੍ਰੰਥਾਂ ਦੀ ਜਿਹੜੇ ਅਰਥ ਨੇ ਨਾ ਉਹ ਪਲਟਾ ਕੇ ਗਲਤ ਕਰਕੇ ਲੋਕਾਂ 'ਚ ਰੱਖ ਦਿੱਤੇ ਜਾਂਦੇ ਨੇ ਤੇ ਕਿਹਾ ਜਾਂਦਾ ਕਿ ਇਹ ਸਾਡਾ ਗ੍ਰੰਥ ਕਹਿ ਰਿਹਾ ਹੈ। ਤੇ ਹੁਣ ਜੇਕਰ ਅਸੀਂ ਕੁਰਾਨ ਦੇ ਹਿਸਾਬ ਦੇ ਨਾਲ ਤੇ ਸ਼ਰ੍ਹਾ ਦੇ ਹਿਸਾਬ ਨਾਲ ਵੇਖੀਏ ਤੇ ਔਰੰਗਜ਼ੇਬ ਤੇ ਉਹ ਕਾਜੀ ਉਹ ਸੱਚੇ ਮੁਸਲਮਾਨ ਨਹੀਂ ਸੀ ਮੰਨ ਕਰਕੇ, ਕਿਉਂਕਿ ਸ਼ਰ੍ਹਾ ਇਹ ਗੱਲ ਨਹੀਂ ਸਿਖਾਉਂਦੀਆਂ, ਸ਼ਰ੍ਹਾ ਦੇ ਵਿੱਚ ਇਹ ਗੱਲ ਨਹੀਂ ਲਿਖੀ ਕਿ ਸੱਤ ਸਾਲ ਤੇ ਨੌ ਸਾਲ ਦੇ ਬੱਚੇ ਨੀਹਾਂ ਵਿੱਚ ਚਿਣ ਦਿੱਤਾ ਜਾਏ ਜਾਂ ਕਿਸੇ ਔਰਤ ਦੇ ਨਾਲ ਧੱਕਾ ਕੀਤਾ ਜਾਵੇ। ਇਹ ਸ਼ਰ੍ਹਾ ਦੇ ਵਿੱਚ, ਕੁਰਾਨ ਦੇ ਵਿੱਚ ਵੀ ਗੱਲ ਸ਼ਾਇਦ ਨਾ ਲਿਖੀ ਹੋਵੇ, ਪਰ ਜਿਨ੍ਹਾਂ ਲੋਕਾਂ ਨੇ ਆਪਣੇ ਹੁਕਮ ਚਲਾਉਂਦੇ ਹੁੰਦੇ ਨੇ ਉਹ ਧਾਰਮਿਕ ਗ੍ਰੰਥਾਂ ਦੀ ਸਹਾਇਤਾ ਲੈਂਦੇ ਨੇ। ਅੱਜ ਵੀ ਕੁਝ ਹੋ ਰਿਹਾ ਨਾ, ਹੁਣ ਦੇਖੋ, ਕਾਜ਼ੀ ਆ ਜਿਹੜਾ ਬੋਲ ਰਿਹਾ, ਪਿੱਛੇ ਕੰਮ ਕੌਣ ਕਰ ਰਿਹਾ, ਹੁਕਮ ਕੌਣ ਕਰ ਰਿਹਾ? ਪਿੱਛੋਂ ਔਰੰਗਜ਼ੇਬ ਕਰ ਰਿਹਾ। ਅੱਜ ਵੀ ਔਰੰਗਜ਼ੇਬ ਵਰਗੇ ਹੈਗੇ ਨੇ, ਅੱਜ ਵੀ ਕਾਜ਼ੀ ਵਰਗੇ ਬੈਠੇ ਨੇ। ਕਾਜ਼ੀ ਵਰਗੇ ਅੱਜ ਤਖਤਾਂ ਦੇ ਜਥੇਦਾਰ ਬਣ ਕੇ ਬੈਠੇ ਨੇ ਤੇ ਪੰਜਾਬ ਦੀ ਧਰਤੀ ਉੱਤੇ ਔਰੰਗਜ਼ੇਬ ਵਰਗੇ ਬੈਠੇ ਹੁਕਮ ਕਰਦੇ ਨੇ ਤੇ ਉਹ ਬੋਲਦੇ ਨੇ। ਅਸੀਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲ ਨਹੀਂ ਪੁੱਛਦੇ ਕਿ ਗੁਰੂ ਸਾਹਿਬ ਤੁਹਾਡੀ ਕੀ ਵਿਚਾਰ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹੁਕਮਨਾਮੇ ਨੂੰ ਮੰਨਣ ਨੂੰ ਤਿਆਰ ਨਹੀਂ, ਗੁਰਬਾਣੀ ਦੀ ਮੰਨਣ ਨੂੰ ਤਿਆਰ ਨਹੀਂ। ਅਸੀਂ ਇਹੋ ਜਿਹੇ ਲੋਕਾਂ ਦੀ ਬੜੀ ਛੇਤੀ ਮੰਨ ਲੈਂਦੇ ਹਾਂ। ਹੁਣ ਗੁਰਬਾਣੀ ਕਹਿੰਦੀ ਹੈ ਕਿ ਅਨਮਤੀ ਤਿਉਹਾਰ ਨਾ ਮਨਾਇਆ ਕਰੋ, ਦਾਰੂ ਨਹੀਂ ਪੀਣੀ ਚਾਹੀਦੀ, ਨਸ਼ੇ ਨਾ ਕਰਿਓ। ਕਿੰਨੇ ਕੁ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੱਲ ਮੰਨਦੇ ਹਾਂ। ਅਸੀਂ ਕਹਿੰਦੇ ਅਸੀਂ ਰੱਖੜੀ ਵੀ ਮਨਾਵਾਂਗੇ, ਅਸੀਂ ਦੁਸਹਿਰਾ, ਦੀਵਾਲੀ ਸਭ ਕੁਝ ਮਨਾਵਾਂਗੇ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਹੀਂ ਮੰਨਦੇ। ਪਰ ਜੇ ਇਹੋ ਜਿਹਾ ਕੋਈ ਕਾਜੀ ਹੁਕਮ ਜਾਰੀ ਕਰ ਦੇਵੇ ਨਾ, ਸਾਡੇ ਸਾਰੇ ਲੋਕ ਨੇ ਜਿਹੜੇ ਮੰਨਣ ਨੂੰ ਤਿਆਰ ਹੋ ਜਾਂਦੇ ਨੇ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ, ਮੁਸਲਮਾਨਾਂ ਸਿਫਤ ਸ਼ਰੀਅਤ ਪੜ੍ਹ ਪੜ੍ਹ ਕਰੈ ਵਿਚਾਰ। ਕਹਿੰਦੇ ਇਹ ਜਿਹੜੇ ਮੁਸਲਮਾਨ ਤਬਕੇ ਦੇ ਲੋਕ ਨੇ ਜਿਹੜੇ, ਕਹਿੰਦੇ ਇਹ ਕੁਰਾਨ ਦੇ ਨਾਲੋਂ ਕਹਿੰਦੇ ਸ਼ਰ੍ਹਾ ਦੇ ਵਿੱਚ ਜ਼ਿਆਦਾ ਯਕੀਨ ਰੱਖਦੇ ਨੇ ਤੇ ਸ਼ਰ੍ਹਾ ਦੀ ਵਰਤੋਂ ਕਰਕੇ ਇਹਨਾਂ ਨੇ ਕਈਆਂ ਬੰਦਿਆਂ ਦੇ ਨਾਲ ਧੱਕਾ ਵੀ ਕੀਤਾ, ਧੱਕਾ ਕਰਦੇ ਵੀ ਨੇ ਤੇ ਅੱਜ ਵੀ ਇਹ ਕੁਝ ਹੋ ਰਿਹਾ ਹੈ। ਧਾਰਮਿਕ ਗ੍ਰੰਥਾਂ ਦੀ ਸਹਾਇਤਾ ਲੈ ਕੇ ਤੇ ਗਲਤ ਜਿਹੜੇ ਹੁਕਮ ਨੇ ਉਹ ਜਾਰੀ ਕੀਤੇ ਜਾ ਰਹੇ ਨੇ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਪੜ੍ਹ ਪੜ੍ਹ ਕਰੈ ਵਿਚਾਰ। ਕਹਿੰਦੇ ਇਹਨਾਂ ਨੂੰ ਪੜ੍ਹਦੇ ਨੇ ਤੇ ਵਾਰ-ਵਾਰ ਪੜ੍ਹੀ ਜਾ ਰਹੇ ਨੇ ਤੇ ਇਹਨਾਂ ਤੇ ਵਿਚਾਰ ਕੀਤੀ ਜਾਂਦੀ ਹੈ। ਬੰਦੇ ਸੇ ਜੇ ਪਵੈ ਵਿੱਚ ਬੰਦੀ ਵੇਖਣ ਕਉ ਦੀਦਾਰ। ਹੁਣ ਇਹ ਬੰਦਾ ਕਿਸ ਨੂੰ ਮੰਨਦੇ ਨੇ? ਜਿਹੜਾ ਸ਼ਰ੍ਹਾ ਦੀ ਬੰਦਿਸ਼ ਦੇ ਵਿੱਚ ਆ ਜਾਵੇ, ਕਹਿੰਦੇ ਉਹਨੂੰ ਤਾਂ ਕਹਿੰਦੇ ਨੇ ਬੰਦਾ ਹੈ। ਹੁਣ ਤੁਸੀਂ ਵੇਖਿਆ ਨੇ ਕਈ ਮੁਸਲਮਾਨ ਨੇ ਕਹਿੰਦੇ ਨੇ ਕਿ ਅਸੀਂ ਮੋਮਨ ਹਾਂ, ਤੁਸੀਂ ਕਾਫਰ ਹੋ। ਮੋਮਨ ਉਹਨੂੰ ਕਹਿੰਦੇ ਨੇ ਜਿਹੜੇ ਸ਼ਰ੍ਹਾ ਨੂੰ ਮੰਨਦਾ, ਜਿਹੜਾ ਸ਼ਰ੍ਹਾ ਨੂੰ ਨਹੀਂ ਮੰਨਦਾ ਉਹ ਕਾਫਰ ਹੈ। ਤੇ ਇਹਨਾਂ ਦੇ ਹਿਸਾਬ ਦੇ ਨਾਲ ਸਾਰੇ ਕਾਫਰ ਹੀ ਨੇ। ਉਹ ਮੋਮਨ ਨੇ ਤੇ ਅਸੀਂ ਕਾਫਰ ਹਾਂ ਕਿਉਂਕਿ ਅਸੀਂ ਸ਼ਰ੍ਹਾ ਨੂੰ ਨਹੀਂ ਮੰਨਦੇ। ਤੇ ਜਿਹੜਾ ਮੰਨ ਲਵੇ ਉਹ ਮੋਮਨ ਹੈ, ਜਿਹੜਾ ਨਹੀਂ ਮੰਨਦਾ ਉਹ ਕਾਫਰ ਹੈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ ਬੰਦੇ ਸੇ ਜੇ ਪਵੈ ਵਿੱਚ ਬੰਦੀ, ਕਹਿੰਦੇ ਜਿਹੜਾ ਬੰਦਾ ਸ਼ਰ੍ਹਾ ਦੀ ਬੰਦਿਸ਼ ਵਿੱਚ ਆ ਜਾਵੇ, ਕਹਿੰਦੇ ਉਹ ਤਾਂ ਬੰਦਾ ਹੈ। ਵੇਖਣ ਕਉ ਦੀਦਾਰ। ਇਹ ਕਹਿੰਦੇ ਕੀਤਾ ਕਿਉਂ ਜਾਂਦਾ? ਕਹਿੰਦੇ ਇਹ ਲੋਕ ਇਹ ਸੋਚਦੇ ਨੇ ਕਿ ਜੇਕਰ ਅਸੀਂ ਸ਼ਰ੍ਹਾ ਦੀ ਬੰਦਿਸ਼ ਦੇ ਵਿੱਚ ਆ, ਆ, ਆ ਗਏ ਤੇ ਸਾਨੂੰ ਅਕਾਲ ਪੁਰਖ ਦੇ ਦਰਸ਼ਨ ਹੋ ਜਾਣਗੇ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ ਰਸਤਾ ਗਲਤ ਹੈ। ਇਹ ਇਹ ਨਹੀਂ ਜਾਣਦੇ ਕਿ ਇਹ ਤਰੀਕਾ ਵਰਤ ਕੇ ਅਕਾਲ ਪੁਰਖ ਦੇ ਦਰਸ਼ਨ ਨਹੀਂ ਹੋਣੇ। ਹੁਣ ਇੱਥੇ ਇੱਕ ਗੱਲ ਸਾਂਝੀ ਕਰਦਾ ਜਾਵਾਂ, ਸ਼ਰ੍ਹਾ ਸਿਖਾਉਂਦੀ ਕੀ ਹੈ, ਕੀ ਸਿਖਾਉਂਦੀਆਂ ਨੇ ਸ਼ਰ੍ਹਾ? ਸ਼ਰ੍ਹਾ ਦਾ ਹਿਸਾਬ ਕਿਤਾਬ ਸਿਰਫ ਬਾਹਰੀ ਤੌਰ ਤੇ ਹੈ, ਆਤਮਿਕ ਜੀਵਨ ਨੂੰ ਸਵਾਰਨ ਦੀ ਗੱਲ ਨਹੀਂ ਕਰਦੀਆਂ।
ਜਿਵੇਂ ਅੱਜ ਸਮਾਜ ਦੇ ਵਿੱਚ, ਸੰਸਾਰ ਦੇ ਝਾਤ ਮਾਰ ਕੇ ਵੇਖ ਲਈਏ, ਆਪਣੇ ਅੰਦਰ ਨੂੰ ਸਵਾਰਨ ਤੇ ਘੱਟ ਜ਼ੋਰ ਦਿੱਤਾ ਜਾ ਰਿਹਾ ਤੇ ਬਾਹਰੀ ਲਿਸ਼ਕ ਪੁਸ਼ਕ ਤੇ ਧਾਰਮਿਕ ਜਿਹੜਾ ਪਹਿਰਾਵਾ ਪਾ ਲੈਣਾ, ਇਹਦੇ ਵੱਲ ਜ਼ਿਆਦਾ ਜ਼ੋਰ ਦਿੱਤਾ ਜਾਂਦਾ ਹੈ। ਪਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਸਾਡੇ ਅੰਦਰ ਨੂੰ ਸਵਾਰਦੀ, ਅੰਦਰ ਨੂੰ ਸਵਾਰਨ ਦੀ ਗੱਲ ਕਰਦੀ ਹੈ, ਮਨ ਦੀ ਗੱਲ ਕਰਦੀ ਹੈ। ਹੁਣ ਇਹ ਸ਼ਰ੍ਹਾਂ ਨੇ, ਇਹਨਾਂ ਦਾ ਹਿਸਾਬ ਕਿਤਾਬ ਸਿਰਫ ਬਾਹਰੀ ਹੈ। ਹੁਣ ਜਿਵੇਂ ਬੱਚਾ ਘਰੋਂ ਸਕੂਲ ਦੇ ਲਈ ਤਿਆਰ ਹੋ ਕੇ ਜਾਵੇ, ਅੱਠ ਵਜੇ ਸਕੂਲ ਦਾ ਟਾਈਮ ਹੈ, ਕਿਤਾਬਾਂ ਲੈ ਜਾਵੇ, ਟਾਈ ਬੈਲਟ ਲੱਗੀ ਹੈ, ਰੋਟੀ ਦਾ ਟਿਫਨ ਕੋਲ ਹੈ। ਪਰ ਜੇ ਬੱਚਾ ਸਿਰਫ ਸਕੂਲ ਦਾ ਪਰਿਕਰਮਾ ਹੀ ਕਰਕੇ ਆ ਜਾਵੇ, ਸਿਰਫ ਗੇੜਾ ਦੇ ਕੇ ਆ ਜਾਵੇ ਸਕੂਲ ਦੇ ਉੱਤੋਂ ਦੀ, ਤੇ ਕੀ ਅਸੀਂ ਇਹ ਪ੍ਰਵਾਨ ਕਰ ਲਵਾਂਗੇ? ਮਾਂ ਬਾਪ ਇਹ ਗੱਲ ਪ੍ਰਵਾਨ ਕਰ ਲੈਣਗੇ? ਮਾਵਾਂ ਕਈ ਵਾਰ ਕਹਿ ਦਿੰਦੇ ਨੇ ਕਿ ਤੈਨੂੰ ਖੱਟੂ ਜਿਹਾ ਜੇ ਸਕੂਲ ਗਿਆ ਸੀ, ਪੜ੍ਹ ਕੇ ਆਉਂਦਾ, ਤੂੰ ਤਾਂ ਚੰਗਾ ਤੈਨੂੰ ਤਿਆਰ ਕਰਕੇ ਘੱਲਿਆ ਸੀ, ਪਰ ਤੂੰ ਇੱਦਾਂ ਹੀ ਘਰ ਵਾਪਸ ਮੁੜ ਕੇ ਆ ਗਿਆ। ਅਸੀਂ ਪ੍ਰਵਾਨ ਨਹੀਂ ਕਰਦੇ। ਅੱਜ ਧਰਮ ਦੀ ਦੁਨੀਆ ਦੇ ਵਿੱਚ ਵੀ ਕੁਝ ਇਹੋ ਜਿਹਾ ਹੋ ਰਿਹਾ ਹੈ। ਅਸੀਂ ਸਿਰਫ ਬਾਹਰੀ ਮਰਿਆਦਾਵਾਂ ਬਣਾ ਲਈਆਂ, ਵੱਖ-ਵੱਖ ਡੇਰੇ ਖੁੱਲ੍ਹ ਗਏ। ਕੋਈ ਕਹਿੰਦਾ ਕਿ ਜੇਕਰ ਸਾਡੇ ਡੇਰੇ ਵਿੱਚ ਆਉਣਾ ਹੈ, ਤੁਹਾਡੀ ਇਹ ਜਿਹੜੀ ਪੱਗ ਇਸ ਕਲਰ ਦੀ ਹੋਣੀ ਚਾਹੀਦੀ ਹੈ, ਤੁਹਾਡਾ ਜਿਹੜਾ ਗਾਤਰਾ ਇਸ ਕਲਰ ਦਾ ਹੋਣਾ ਚਾਹੀਦਾ, ਤੁਹਾਡਾ ਕੁੜਤਾ ਪਜਾਮਾ ਇਸ ਰੰਗ ਦਾ ਹੋਣਾ ਚਾਹੀਦਾ। ਪਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਦੇ ਵਿੱਚ ਇਹੋ ਜਿਹੀ ਗੱਲ ਕੋਈ ਨਹੀਂ ਲਿਖੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਸਾਡੇ ਅੰਦਰ ਨੂੰ ਸਵਾਰਦੀ ਹੈ। ਹੁਣ ਬਹੁਤੇ ਲੋਕ ਕਰਦੇ ਕੀ ਨੇ, ਉਹਨਾਂ ਨੇ ਧਰਮ ਦਾ ਕੰਮ ਦੱਸਾਂ ਕਿਹਨੂੰ ਸਮਝਿਆ ਹੁੰਦਾ ਕਿ ਜਦੋਂ ਸਵੇਰੇ ਕੰਮ ਤੇ ਜਾਣਾ, ਗੁਰਦੁਆਰੇ ਆ ਕੇ ਮੱਥਾ ਟੇਕਣਾ, ਅੱਗੋਂ ਪਿੱਛੋਂ ਮੱਥਾ ਟੇਕਿਆ, ਪਰਿਕਰਮਾ ਕੀਤੀ, ਪ੍ਰਸ਼ਾਦ ਲਿਆ, ਲੰਗਰ ਖਾਧਾ, ਜਾਣ ਲੱਗਿਆਂ ਜਿੱਥੇ ਪੈਰ ਧੋਈ ਦੇ ਉੱਥੇ ਚੂਲਾ ਛਕਿਆ ਤੇ ਘਰ ਨੂੰ ਘਰ ਨੂੰ ਚਲੇ ਗਏ। ਇਹ ਧਰਮ ਦਾ ਕੰਮ ਹੈ। ਪਰ ਬਾਣੀ ਦੇ ਵਿੱਚ ਪਾਤਸ਼ਾਹ ਜੀ ਨੇ ਫਰਮਾ ਦਿੱਤਾ, ਕਹਿੰਦੇ ਸਤਿਗੁਰ ਕੀ ਪ੍ਰਤੀਤ ਨ ਆਈਐ, ਸ਼ਬਦ ਨ ਲਾਗੋ ਭਾਉ, ਉਸ ਨੂੰ ਸੁਖ ਨ ਉਪਜੈ ਭਾਵੇਂ ਸੌ ਗੇੜਾ ਆਵੋ ਜਾਓ। ਕਹਿੰਦੇ ਜੇਕਰ ਗੁਰੂ ਦੇ ਪ੍ਰਤੀ ਪਿਆਰ ਅਦਬ ਹੀ ਨਹੀਂ ਜੀਵਨ ਦੇ ਵਿੱਚ ਪੈਦਾ ਹੋਇਆ, ਤੇ ਕਹਿੰਦੇ ਫਿਰ ਭਾਵੇਂ ਜਿੰਨੇ ਮਰਜ਼ੀ ਗੇੜੀ ਲਾ ਲੈ, ਕਈਆਂ ਨੂੰ ਪੰਜਾਹ ਪੰਜਾਹ ਸਾਲ ਹੋ ਜਾਂਦੇ ਨੇ ਗੇੜੇ ਲਾਉਂਦਿਆਂ ਨੂੰ, ਜੀਵਨ ਤਬਦੀਲ ਨਹੀਂ ਹੁੰਦਾ ਉਹਨਾਂ ਦਾ। ਅਸੀਂ ਧਰਮ ਦਾ ਕੰਮ ਸਿਰਫ ਇਹਨੂੰ ਸਮਝ ਕੇ ਬੈਠੇ ਹਾਂ, ਪਰ ਪਾਤਸ਼ਾਹ ਜੀ ਕਹਿੰਦੇ ਗੇੜੇ ਲਾਉਣ ਦੇ ਨਾਲ ਤੇਰਾ ਜੀਵਨ ਚੰਗਾ ਨਹੀਂ ਬਣਨਾ, ਤੈਨੂੰ ਗੁਰੂ ਦੇ ਕੋਲ ਆ ਕੇ ਗੁਰੂ ਤੋਂ ਸਿੱਖਿਆ ਲੈਣੀ ਪਵੇਗੀ। ਗੁਰ ਮਿਲੇ ਚੱਜ ਆਚਾਰ, ਸਿੱਖ ਤੁਧ ਕਦੇ ਨਾ ਲੱਗੈ ਦੁੱਖ। ਫਿਰ ਕਹਿੰਦੇ ਤੇਰੇ ਆਤਮਿਕ ਜੀਵਨ ਕੋਈ ਦੁੱਖ ਨਹੀਂ ਲੱਗੇਗਾ ਜਦੋਂ ਗੁਰੂ ਦੇ ਕੋਲ ਬਹਿ ਕੇ ਤੂੰ ਜੀਵਨ ਜਿਉਣ ਦਾ ਤਰੀਕਾ ਇਹ ਸਲੀਕਾ ਸਿੱਖ ਲਿਆ। ਪਰ ਅਸੀਂ ਅੱਜ ਗੁਰੂ ਦੇ ਕੋਲ ਬਹਿਣ ਨੂੰ ਤਿਆਰ ਨਹੀਂ। ਅਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਬਾਣੀ ਨੂੰ ਸੁਣਨ ਨੂੰ ਤਿਆਰ ਨਹੀਂ ਹਾਂ, ਵਿਚਾਰ ਨੂੰ ਸੁਣਨ ਨੂੰ ਤਿਆਰ ਨਹੀਂ। ਅਸੀਂ ਵਿਚਾਰਾਂ ਦਾ ਵਿਰੋਧ ਕਰਦੇ ਹਾਂ।
ਪਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ ਇਸ ਤਰੀਕੇ ਦੇ ਨਾਲ ਕਹਿੰਦੇ ਜੀਵਨ ਸਚਿਆਰਾ ਨਹੀਂ ਬਣ ਜਾਣਾ। ਤੇ ਜਿਹੜਾ ਤਰੀਕਾ ਮੁਸਲਮਾਨ ਭਰਾਵਾਂ ਵੱਲੋਂ ਵਰਤਿਆ ਜਾਂਦਾ ਸੀ ਕਿ ਸ਼ਰ੍ਹਾਂ ਦੀ ਬੰਦਿਸ਼ ਦੇ ਵਿੱਚ ਆ ਕੇ ਕਿਤੇ ਸਾਨੂੰ ਅਕਾਲ ਪੁਰਖ ਦੀ ਪ੍ਰਾਪਤੀ ਹੋ ਜਾਵੇਗੀ, ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ ਨਹੀਂ, ਕਹਿੰਦੇ ਤੁਸੀਂ ਭੁਲੇਖੇ ਵਿੱਚ ਹੋ, ਕਹਿੰਦੇ ਇਸ ਤਰੀਕੇ ਦੇ ਨਾਲ ਅਕਾਲ ਪੁਰਖ ਜੀ ਦੇ ਦੀਦਾਰ ਨਹੀਂ ਕੀਤੇ ਜਾ ਸਕਦੇ, ਰੱਬ ਜੀ ਦੀ ਪ੍ਰਾਪਤੀ ਇਸ ਤਰੀਕੇ ਦੇ ਨਾਲ ਨਹੀਂ ਹੁੰਦੀ। ਹੁਣ ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਮੁਸਲਮਾਨ ਭਰਾਵਾਂ ਦੀ ਗੱਲ ਕੀਤੀ ਆ ਕਿ ਕਹਿੰਦੇ ਹਿੰਦੂ ਸਾਲਾਹੀ ਸਾਲਾਹਨ ਦਰਸ਼ਨ ਰੂਪ ਅਪਾਰ। ਕਹਿੰਦੇ ਹਿੰਦੂਆਂ ਨੇ ਕਿਹੜਾ ਤਰੀਕਾ ਵਰਤਿਆ ਹੋਇਆ, ਹਿੰਦੂ ਸਾਲਾਹੀ ਸਾਲਾਹਨ, ਕਹਿੰਦੇ ਇਹ ਵੀ ਅਕਾਲ ਪੁਰਖ ਨੂੰ ਸਲਾਹੁੰਦੇ ਨੇ। ਹਿੰਦੂ ਸਾਲਾਹੀ ਸਾਲਾਹਨ ਦਰਸ਼ਨ ਰੂਪ ਅਪਾਰ, ਦਰਸ਼ਨ ਸ਼ਾਸਤਰ। ਕਹਿੰਦੇ ਇਹਨਾਂ ਤਰੀਕਾ ਕਿਹੜਾ ਵਰਤਿਆ ਗਿਆ? ਤੀਰਥ ਨਾਮੈ ਅਰਚਾ ਪੂਜਾ ਅਗਰਵਾਸ ਬਹਿਕਾਰ। ਕਹਿੰਦੇ ਰੱਬ ਦੀ ਪ੍ਰਾਪਤੀ ਵੀ ਕਰਨਾ ਚਾਹੁੰਦੇ ਨੇ। ਕਹਿੰਦੇ ਜਿਹੜਾ ਇਹਨਾਂ ਨੇ ਤਰੀਕਾ ਵਰਤਿਆ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮਹਾਰਾਜ ਜੀ ਕਹਿੰਦੇ ਉਹ ਕਿਹੜਾ? ਕਹਿੰਦੇ ਤੀਰਥ ਨਾਮੈ। ਕਹਿੰਦੇ ਕਹਿੰਦੇ ਨੇ ਤੀਰਥਾਂ ਜਾ ਕੇ ਇਸ਼ਨਾਨ ਕਰ ਲਓ, ਅਠਾਹਠ ਤੀਰਥਾਂ ਦੇ ਇਸ਼ਨਾਨ ਕਰ ਲਿਆ, ਕਿਤੇ ਅਕਾਲ ਪੁਰਖ ਦੀ ਪ੍ਰਾਪਤੀ ਹੋ ਜਾਣੀ ਹੈ, ਮਨ ਹੀ ਪਵਿੱਤਰ ਹੋ ਜਾਣਾ। ਪਰ ਇਹ ਗੱਲਾਂ ਅੱਜ ਜੱਗ ਜ਼ਾਹਰ ਨੇ, ਲੁਕੀਆਂ ਛਿਪੀਆਂ ਨਹੀਂ ਕਿ ਜਿਨ੍ਹਾਂ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਨ ਦੀ ਗੱਲ ਪੁਜਾਰੀਵਾਦ ਨੇ ਕੀਤੀ ਕਿ ਇੱਥੇ ਜਾ ਕੇ ਇਸ਼ਨਾਨ ਕਰੋਗੇ ਮੁਕਤੀ ਮਿਲ ਜਾਵੇਗੀ, ਤੁਹਾਡਾ ਮਨ ਪਵਿੱਤਰ ਹੋ ਜਾਏਗਾ। ਪਰ ਉਹ ਨਦੀਆਂ ਨੂੰ, ਉਹਨਾਂ ਤੀਰਥਾਂ ਨੂੰ ਸਰਕਾਰਾਂ ਨੇ ਕਰੋੜਾਂ ਅਰਬਾਂ ਦਾ ਪੈਸਾ ਲਾ ਕੇ ਸਾਫ਼ ਕਰਵਾਇਆ ਤੇ ਕਰਵਾ ਰਹੀਆਂ ਨੇ। ਹੁਣ ਗੰਦੀਆਂ ਹੋਈਆਂ ਤੇ ਤਾਂ ਉਹਨਾਂ ਦੀ ਸਫਾਈ ਹੋ ਰਹੀ ਹੈ ਨਾ। ਤੇ ਮੈਂ ਤਾਂ ਸੋਚਦਾ ਨਾ ਕਿ ਜਿਨ੍ਹਾਂ ਨਦੀਆਂ ਤੇ ਜਿਨ੍ਹਾਂ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਨ ਦੀ, ਅਠਾਹਠ ਤੀਰਥਾਂ ਤੇ ਇਸ਼ਨਾਨ ਕਰਨ ਦੀ ਗੱਲ ਹਿੰਦੂ ਮਤ ਦੇ ਵਿੱਚ ਕੀਤੀ ਗਈ ਕਿ ਉੱਥੇ ਜਾ ਕੇ ਤਾਂ ਗੰਦੇ ਪਾਣੀ ਵਿੱਚ ਨਹਾਤੇ ਆ ਤਾਂ ਸਰੀਰ ਵੀ ਨਹੀਂ ਸਾਫ਼ ਹੋ ਸਕਦਾ ਤੇ ਮਨ ਪਵਿੱਤਰ ਕਰਨ ਦੀ ਗੱਲ ਤਾਂ ਦੂਰ ਦੀ ਹੈ, ਸਰੀਰ ਸਾਡਾ ਪਵਿੱਤਰ ਨਹੀਂ ਹੋ ਸਕਦਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਸੂਚੇ ਇਹ ਨਾ ਆਖੀਆਂ ਬਹਿਣ ਜੇ ਪਿੰਡਾ ਧੋਏ, ਸੁੱਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਪਾਤਸ਼ਾਹ ਜੀ ਕਹਿੰਦੇ ਮੈਂ ਤੈਨੂੰ ਨਹਾਉਣ ਤੋਂ ਮਨਾ ਨਹੀਂ ਕਰਦਾ, ਨਹਾ ਤੂੰ, ਪਰ ਨਹਾਉਣਾ ਕਿੱਥੇ? ਪਾਤਸ਼ਾਹ ਜੀ ਕਹਿੰਦੇ ਤੀਰਥਾਂ ਤੇ ਜਾ ਕੇ ਨਾ ਘੁੰਮ, ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਉ ਲੱਥੀ ਨਹਾਤਿਆਂ ਦੋਇ ਭਾ ਚੜ੍ਹੀ ਅਸ ਹੋਰ, ਬਾਹਰ ਧੋਤੀ ਤੂੰਬੜੀ ਅੰਦਰ ਵੇਸਣ ਕੋਰ, ਸਾਧ ਭਲੇ ਅਣਨਾਤਿਆਂ ਚੋਰ ਸੇ ਚੋਰਾਂ ਚੋਰ। ਪਾਤਸ਼ਾਹ ਜੀ ਕਹਿੰਦੇ ਜੇਕਰ ਨਹਾਉਣਾ ਤਾਂ ਤੇਰਾ ਤੀਰਥ ਕੀ ਹੋਣਾ ਚਾਹੀਦਾ ਹੈ? ਤੀਰਥ ਨਹਾਵਣ ਜਾਉ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਪਾਤਸ਼ਾਹ ਜੀ ਕਹਿੰਦੇ ਮੈਂ ਇਸ ਤੀਰਥ ਇਸ਼ਨਾਨ ਕਰਦਾ, ਗੁਰ ਦਰਿਆਓ ਸਦਾ ਜਲ ਨਿਰਮਲ, ਜਿਤ ਮਿਲਿਆ ਦੁਰਮਤ ਮੈਲ ਹਰੈ, ਸਤਿਗੁਰ ਮਿਲਿਆ ਪੂਰਾ ਨਾਵਣ ਪਸ਼ੂ ਪਰੇ ਤੋਂ ਦੇਵ ਕਰੈ। ਪਾਤਸ਼ਾਹ ਜੀ ਕਹਿੰਦੇ ਇਹ ਜਿਹੜਾ ਬਾਣੀ ਰੂਪੀ ਜਲ ਹੈ ਨਾ, ਜਿਹੜਾ ਗੁਰ ਦਰਿਆਓ ਸਦਾ ਜਲ ਨਿਰਮਲ, ਕਹਿੰਦਾ ਇਹ ਜਲ ਇੰਨਾ ਪਵਿੱਤਰ ਹੈ ਕਹਿੰਦੇ ਇੱਥੇ ਆ ਕੇ ਭਾਵੇਂ ਜਿੰਨਾ ਮਰਜ਼ੀ ਬੰਦਾ ਵਿਕਾਰਾਂ ਵਿੱਚ ਲਿਬੜਿਆ ਹੋਵੇ, ਕਹਿੰਦੇ ਜੇਕਰ ਇਸ ਗੁਰਬਾਣੀ ਰੂਪੀ ਤੀਰਥ ਤੇ ਆ ਕੇ ਇਸ਼ਨਾਨ ਕਰ ਲਵੇ ਨਾ, ਕਹਿੰਦੇ ਉਹ ਬੰਦਾ ਵੀ ਪਵਿੱਤਰ ਹੋ ਜਾਂਦਾ ਹੈ। ਤੇ ਕਹਿੰਦੇ ਇਹ ਪਾਣੀ ਵੀ ਜਿਹੜਾ ਮੈਲਾ ਨਹੀਂ ਹੁੰਦਾ, ਇਹ ਜਿਹੜਾ ਜਲ ਹੈ ਕਹਿੰਦੇ ਇਹ ਵੀ ਮੈਲਾ ਨਹੀਂ ਹੋਵੇਗਾ। ਤੇ ਆਮ ਕਰਕੇ ਕੀ ਹੁੰਦਾ, ਬੰਦਾ ਲਿਬੜਿਆ ਤਿਬੜਿਆ ਆਵੇ ਤੇ ਜੇਕਰ ਪਾਣੀ ਦੇ ਵਿੱਚ ਇਸ਼ਨਾਨ ਕਰੇ, ਕਿੰਨੇ ਮਰਜ਼ੀ ਲੋਕ ਆਏ ਕਰ ਲੈਂਦੇ, ਪਾਣੀ ਗੰਦਾ ਹੋ ਜਾਂਦਾ। ਪਰ ਕਹਿੰਦੇ ਇੱਥੇ ਭਾਵੇਂ ਕਰੋੜਾਂ ਲੋਕ, ਹਜ਼ਾਰਾਂ ਲੋਕ ਆ ਕੇ ਇਸ਼ਨਾਨ ਕਰ ਲੈਣ, ਪਰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਇਹ ਜਿਹੜਾ ਜਲ ਹੈ, ਕਹਿੰਦੇ ਇਹ ਮੈਲਾ ਹੋਣ ਵਾਲਾ ਨਹੀਂ ਹੈ। ਹਮ ਮੈਲੇ ਤੁਮ ਉਜਲ ਕਰਦੇ, ਕਹਿੰਦੇ ਅਸੀਂ ਮੈਲੇ ਹਾਂ ਤੇ ਅਕਾਲ ਪੁਰਖ ਦੀ ਬਾਣੀ ਹੈ ਨਾ ਜਿਹੜਾ ਇਹ ਜਲ ਹੈ, ਗੁਰ ਦਰਿਆਓ ਸਦਾ ਕਰ ਨਿਰਮਲ, ਕਹਿੰਦੇ ਇਹ ਸਭਨਾਂ ਨੂੰ ਪਵਿੱਤਰ ਕਰਨ ਵਾਲਾ ਹੈ, ਜੀਵਨ ਬੜਾ ਸੋਹਣਾ ਬਣ ਜਾਂਦਾ। ਪਰ ਇੱਥੇ ਆ ਕੇ ਕੋਈ ਇਸ਼ਨਾਨ ਕਰਨ ਨੂੰ ਤਿਆਰ ਹੀ ਨਹੀਂ ਹੈ। ਇਸ ਤੀਰਥ ਬੰਨੇ ਕਿਸੇ ਦਾ ਧਿਆਨ ਨਹੀਂ ਹੈ। ਪਾਤਸ਼ਾਹ ਜੀ ਕਹਿ ਦਿੱਤਾ, ਮਨ ਮੈਲਾ ਸਭ ਕੁਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਜਿੰਨੇ ਮਰਜ਼ੀ ਸਰੀਰ ਦੇ ਇਸ਼ਨਾਨ ਕਰਾਈ ਚੱਲ, ਮਨ ਨੇ ਪਵਿੱਤਰ ਨਹੀਂ ਹੋ ਜਾਣਾ। ਭਰੀਐ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਮੈ ਕੇ ਰੰਗ। ਹੁਣ ਇੱਥੇ ਇਹ ਨਹੀਂ ਮੈਂ ਕਹਿ ਰਿਹਾ ਕਿ ਸਰੀਰ ਦੀ ਸਫਾਈ ਸਾਨੂੰ ਨਹੀਂ ਕਰਨੀ ਚਾਹੀਦੀ, ਸਰੀਰ ਦੀ ਸਫਾਈ ਇੱਕ ਵੱਖਰੀ ਗੱਲ ਹੈ, ਜ਼ਰੂਰੀ ਹੈ। ਪਰ ਜੇਕਰ ਅਸੀਂ ਸੋਚੀਏ ਬਾਹਰੋਂ ਸਰੀਰ ਧੋਣ ਦੇ ਨਾਲ ਜਾਂ ਤੀਰਥਾਂ ਤੇ ਇਸ਼ਨਾਨ ਕਰਨ ਦੇ ਨਾਲ ਸਾਡਾ ਮਨ ਪਵਿੱਤਰ ਹੋ ਜਾਏਗਾ, ਤੇ ਪਾਤਸ਼ਾਹ ਜੀ ਕਹਿੰਦੇ ਇਸ ਤਰ੍ਹਾਂ ਤਾਂ ਹੋ ਨਹੀਂ ਸਕਦਾ, ਇਹ ਮਨ ਨੇ ਮੈਲੇ ਹੀ ਰਹਿਣਾ। ਜੇਕਰ ਮਨ ਨੂੰ ਪਵਿੱਤਰ ਕਰਨਾ ਹੈ ਤਾਂ ਤੈਨੂੰ ਇਸ ਗੁਰਬਾਣੀ ਰੂਪੀ ਤੀਰਥ ਤੇ ਆ ਕੇ ਇਸ਼ਨਾਨ ਕਰਨਾ ਪਵੇਗਾ, ਤੇਰਾ ਮਨ ਹੈ ਉਹ ਜਿਹੜਾ ਪਵਿੱਤਰ ਹੋ ਜਾਏਗਾ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇੱਥੇ ਆਖਿਆ, ਕਹਿੰਦੇ ਤੀਰਥ ਨਾਮੈ ਅਰਚਾ ਪੂਜਾ ਅਗਰ ਵਾਸ ਬਹਿਕਾਰ। ਕਹਿੰਦੇ ਇਹਨਾਂ ਦਾ ਤਰੀਕਾ ਕੀ ਹੈ? ਤੀਰਥਾਂ ਤੇ ਜਾ ਕੇ ਇਸ਼ਨਾਨ ਕਰ ਲੈਣੀ, ਧੂਪ ਬੱਤੀਆਂ ਜਿਹੜੀਆਂ ਉਹ ਲਾ ਲੈਣੀਆਂ ਮੂਰਤੀਆਂ ਦੇ ਅੱਗੇ, ਸੁਗੰਧੀ ਜਾਂ ਜਿਹੜੇ ਪਦਾਰਥ ਨੇ ਉਹ ਲਿਆ ਕੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਖਾਣੇ ਨੇ ਉਹ ਲਿਆ ਕੇ ਰੱਖਦੇ ਨੇ। ਅੱਜ ਇਹ ਗੱਲ ਸਾਡੇ ਸਿੱਖਾਂ ਵਿੱਚ ਵੀ ਆ ਗਈ। ਕਈਆਂ ਨੇ ਨਾ, ਮਾਫ਼ ਕਰਿਆ ਜੀ, ਕਈਆਂ ਨੂੰ ਗੁੱਸਾ ਲੱਗਦਾ ਹੈ ਕਿ ਘਰਾਂ ਦੇ ਵਿੱਚ ਨਾ ਛੋਟੇ ਛੋਟੇ ਪੂਜਾ ਰੂਮ ਬਣਾਏ ਹੁੰਦੇ ਨੇ ਜਾਂ ਛੋਟਾ ਜਿਹਾ ਇੱਕ ਮੰਦਿਰ ਜਿਹਾ ਬਣਾਇਆ ਹੁੰਦਾ, ਮੰਦਿਰ ਟਾਈਪ ਜਿਹਾ। ਉਹਦੇ ਵਿੱਚ ਕੀਤਾ ਕੀ ਹੁੰਦਾ, ਇੱਕ ਬੰਨੇ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਤਸਵੀਰ ਹੈ ਜਿਹੜੀ ਕਾਲਪਨਿਕ ਉਹ ਰੱਖੀ ਹੁੰਦੀ ਹੈ, ਇੱਕ ਬੰਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਸਵੀਰ ਦੇ ਵਿਚਾਲੇ ਵਿਚਾਲੇ ਲక్ష్ਮੀ ਨੂੰ ਬਣਾਇਆ ਹੁੰਦਾ ਤੇ ਅਗਲੇ ਬੰਨੇ ਧੂਪ ਬੱਤੀਆਂ ਤੇ ਗੁੱਗਲ ਹੈ ਜਿਹੜਾ ਧੁਖ ਰਿਹਾ ਹੁੰਦਾ ਤੇ ਉਹਨਾਂ ਅੱਗੇ ਜਾ ਜਾ ਕੇ ਨਮਸਕਾਰ ਕੀਤੇ ਜਾ ਰਹੇ ਨੇ। ਪਰ ਇਸ ਗੱਲ ਨੂੰ ਗੁਰਮਤਿ ਦੇ ਵਿੱਚ ਬਿਲਕੁਲ ਪ੍ਰਵਾਨ ਨਹੀਂ ਕੀਤਾ ਗਿਆ। ਭਗਤ ਸਾਹਿਬ ਜੀ ਨੇ ਬਾਣੀ ਵਿੱਚ ਫਰਮਾ ਦਿੱਤਾ, ਕਹਿੰਦੇ ਧੂਪ ਦੀਪ ਨੈਵੇਦੈ ਬਾਸਾ ਕੈਸੀ ਪੂਜ ਕਰੂੰ ਤੇਰੀ ਦੱਸ। ਕਿ ਤੇਰੀ ਪੂਜਾ ਕਿਸ ਤਰ੍ਹਾਂ ਹੋ ਸਕਦੀ ਹੈ? ਇਸ ਧੂਪ ਦੇ ਨਾਲ ਜਾਂ ਸੁਗੰਧੀਦਾਰ ਪਦਾਰਥ ਲਾ ਕੇ ਰੱਖ, ਤਰ੍ਹਾਂ ਤਰ੍ਹਾਂ ਦੇ ਖਾਣੇ ਰੱਖਣ ਦੇ ਨਾਲ ਅਕਾਲ ਪੁਰਖ ਦੀ ਪੂਜਾ ਨਹੀਂ ਹੋਣੀ। ਧੂਪ ਦੀਪ ਨੈਵੇਦੈ ਬਾਸਾ ਕੈਸੀ ਪੂਜ ਕਰੇ ਤੇਰੀ ਦਸ। ਪੂਜਾ ਅਰਚਾ ਆਹੀ ਨਾ ਤੋਰੀ, ਕਹਿ ਰਵਿਦਾਸ ਕਵਨ ਗਤ ਮੋਰੀ। ਤੇ ਬਾਣੀ ਵਿੱਚ ਪਾਤਸ਼ਾਹ ਜੀ ਨੇ ਫਰਮਾ ਦਿੱਤਾ, ਕਹਿੰਦੇ ਤੇਰਾ ਨਾਮ ਕਰੀ ਚਰਨਾਠੀਆ ਜੇ ਮਨ ਉਰਸਾ ਹੋਏ, ਕਰਨੀ ਗੁੰਗੂ ਜੇ ਰਲੈ ਘਟ ਅੰਤਰ ਪੂਜਾ ਹੋਏ। ਕਹਿੰਦੇ ਜੇਕਰ ਪੂਜਾ ਕਰਨੀ ਆ ਤੇ ਕਹਿੰਦੇ ਮਨ ਤਨ ਅਰਪਉ ਪੂਜ ਚੜਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ। ਕਹਿੰਦੇ ਆਪਣਾ ਮਨ ਤੇ ਤਨ ਗੁਰੂ ਨੂੰ ਸੌਂਪ ਦੇ, ਕਹਿੰਦੇ ਇਹੀ ਪੂਜਾ ਹੈ। ਇਹ ਜਿਹਨੂੰ ਪੂਜਾ ਕਰਨੀ ਆ ਗਈ, ਕਹਿੰਦੇ ਫਿਰ ਉਹ ਬਾਹਰੀ ਪਖੰਡਾਂ ਦੇ ਵਿੱਚ ਨਹੀਂ ਫਸਦਾ। ਉਹ ਧੂਪ ਬੱਤੀਆਂ ਜਾਂ ਗੁੱਗਲ ਲੈ ਕੇ ਫਿਰ ਪੂਜਾ ਨਹੀਂ ਕਰਦਾ। ਤੇ ਬਹੁਤਾ ਇਹੀ ਹੋ ਰਿਹਾ ਲੋਕਾਂ ਦੇ ਵਿੱਚ, ਜਦੋਂ ਅਖੰਡ ਸਾਹਿਬ ਅਖੰਡ ਪਾਠ ਸਾਹਿਬ ਆਰੰਭ ਕਰਵਾਉਣਾ ਹੋਵੇ ਘਰਾਂ ਦੇ ਵਿੱਚ, ਸ਼੍ਰੀ ਸਹਿਜ ਪਾਠ ਆਰੰਭ ਕਰਵਾਉਣਾ ਹੋਵੇ ਨਾ, ਹੋਰ ਕੋਈ ਗੱਲ ਨਹੀਂ ਪੁੱਛੀ ਜਾਂਦੀ। ਪੁੱਛਿਆ ਕੀ ਜਾਂਦਾ, ਬਾਬਾ ਜੀ ਧੂਪ ਬੱਤੀ ਲੈ ਆਈਏ, ਫਲਾਣੀ ਚੀਜ਼ ਲੈ, ਗੁੱਗਲ ਲੈ ਆਈਏ, ਇੱਥੇ ਕੁੰਭ ਹੈ ਜਿਹੜਾ ਉਹ ਲਿਆ ਕੇ ਰੱਖ ਲਈਏ, ਨਾਰੀਅਲ ਲਿਆ ਕੇ ਰੱਖ ਲਈਏ। ਇਹ ਚੀਜ਼ਾਂ ਪੁੱਛੀਆਂ ਜਾਂਦੀਆਂ ਨੇ। ਬਾਣੀ ਸੁਣਨ ਵਾਲੇ ਜਾਂ ਸਮਝਣ ਵਾਲੇ ਕਿਸੇ ਤੇ ਧਿਆਨ ਨਹੀਂ ਹੈ। ਪਾਤਸ਼ਾਹ ਜੀ ਕਹਿੰਦੇ ਪੂਜਾ ਨਹੀਂ ਹੈ। ਪਾਤਸ਼ਾਹ ਜੀ ਕਹਿੰਦੇ ਇਹ ਤਰੀਕਾ ਤਾਂ ਗਲਤ ਹੈ। ਤੀਰਥ ਨਾਵੈ ਅਰਚਾ ਪੂਜਾ ਅਗਰਵਾਸ ਬਹਿਕਾਰ। ਕਹਿੰਦੇ ਇਹ ਤਸਵੀਰਾਂ ਦੇ ਨਾਲ ਜੁੜ ਕੇ ਪੂਜਾ ਕਰਕੇ ਧੂਪ ਬੱਤੀਆਂ ਲਾ ਕੇ ਗੁੱਗਲਾਂ ਧਕਾ ਧਕਾ ਕੇ ਅਕਾਲ ਪੁਰਖ ਦੀ ਪ੍ਰਾਪਤੀ ਕਰਨਾ ਚਾਹੁੰਦੇ ਨੇ, ਪਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ ਇਹ ਵੀ ਤਰੀਕਾ ਗਲਤ ਹੈ। ਇਸ ਤਰੀਕੇ ਦੇ ਨਾਲ ਵੀ ਅਕਾਲ ਪੁਰਖ ਦੀ ਪ੍ਰਾਪਤੀ ਨਹੀਂ ਹੋ ਸਕਦੀ। ਹੁਣ ਘਰਾਂ ਦੇ ਵਿੱਚ ਜਿਹੜੀਆਂ ਸਾਡੀਆਂ ਵੀ ਕਈਆਂ ਦੇ ਵਿੱਚ ਤਸਵੀਰਾਂ ਲੱਗੀਆਂ ਹੁੰਦੀਆਂ ਨੇ, ਕਿਸੇ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਟੰਗੀ ਹੁੰਦੀ ਹੈ, ਪਰ ਇਹ ਹੈ ਕਾਲਪਨਿਕ ਨੇ, ਇਹ ਬੰਦੇ ਦੁਆਰਾ ਬਣਾਈ ਹੋਈ ਹੈ। ਅਸੀਂ ਗੁਰੂ ਦੀ ਤਸਵੀਰ ਨੂੰ ਤਾਂ ਬਣਾ ਹੀ ਨਹੀਂ ਸਕਦੇ। ਕੌਣ ਬਣਾ ਸਕਦਾ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਤਸਵੀਰ ਨੂੰ? ਜੇਕਰ ਅਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰਸ਼ਨ ਕਰਨੇ ਤਾਂ ਜਪਜੀ ਸਾਹਿਬ ਦੀ ਬਾਣੀ ਪੜ੍ਹੀਏ, ਆਸਾ ਕੀ ਵਾਰ ਬਾਣੀ ਨੂੰ ਪੜ੍ਹੀਏ, ਤਾਂ ਇਹਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰਸ਼ਨ ਹੋਣਗੇ ਸਾਨੂੰ, ਤਸਵੀਰਾਂ ਵਿੱਚੋਂ ਨਹੀਂ। ਪਰ ਇਸ ਬੰਨੇ ਕਿਸੇ ਧਿਆਨ ਹੈ ਅੱਜ ਬਾਣੀ ਸਮਝਣ ਦੇ ਬਾਰੇ? ਇਸ ਪਾਸੇ ਤਾਂ ਕੋਈ ਧਿਆਨ ਦਿੰਦਾ ਨਹੀਂ। ਕਿਸੇ ਨੇ ਇਹ ਆਖਿਆ ਕਿ ਮੈਂ ਬਾਣੀ ਦੇ ਵਿੱਚੋਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰਸ਼ਨ ਕਰਨੇ? ਨਹੀਂ, ਇਸ ਬਾਰੇ ਨੂੰ ਕੋਈ ਨਹੀਂ ਜਾ ਰਿਹਾ। ਜਿਹੜੇ ਬੰਦੇ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਂ ਤੇ ਡੇਰਾ ਖੋਲ੍ਹਿਆ ਸੀ, ਸਮਝਣਾ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਉੱਥੇ ਰਹਿੰਦੇ ਨੇ। ਜੇਕਰ ਅਸੀਂ ਬਾਣੀ ਨੂੰ ਪੜ੍ਹ ਲਈਏ, ਵਿਚਾਰ ਲਈਏ, ਇਹਦੇ ਵਿੱਚ ਦਰਸ਼ਨ ਕਰੀਏ, ਤੇ ਕਿਉਂ ਨਹੀਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸਾਡੇ ਨਾਲ? ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਪਰ ਅਸੀਂ ਤਸਵੀਰਾਂ ਨੂੰ ਪੂਜਣ ਤੇ ਜ਼ੋਰ ਦਿੱਤਾ। ਤੇ ਮੈਂ ਕਹਿੰਦਾ ਕਿ ਅੱਜ ਹੀ ਘਰਾਂ ਦੇ ਵਿੱਚ ਜਾ ਕੇ ਜਿਹੜੀਆਂ ਇਹ ਤਸਵੀਰਾਂ ਨੇ ਲਾਹ ਦਿਓ। ਇਹਨਾਂ ਤਸਵੀਰਾਂ ਨੂੰ ਪੰਜਾਹ ਪੰਜਾਹ ਸਾਲ ਸਾਡੇ ਘਰਾਂ ਦੇ ਟੰਗੀਆਂ ਨੂੰ ਹੋ ਚੱਲੇ, ਇਹਨਾਂ ਤਸਵੀਰਾਂ ਨੇ ਸਾਨੂੰ ਕੁਝ ਨਹੀਂ ਦਿੱਤਾ। ਇਹ ਕਾਲਪਨਿਕ ਤਸਵੀਰਾਂ ਨੇ, ਇਹ ਗੁਰੂ ਦੀਆਂ ਤਸਵੀਰਾਂ ਨਹੀਂ, ਇਹ ਬੰਦੇ ਦੀ ਘਾੜਤ ਹੈ। ਉਹਦੇ ਥੱਲੇ ਬਹਿ ਕੇ ਅਸੀਂ ਠੱਗੀਆਂ ਵੀ ਮਾਰੀ ਜਾਂਦੇ ਹਾਂ, ਰਿਸ਼ਵਤਾਂ ਵੀ ਲਈ ਜਾਂਦੇ ਹਾਂ, ਕਈ ਦਾਰੂ ਵੀ ਪੀਤੀ ਜਾਂਦੇ ਨੇ। ਉਹਨਾਂ ਨੇ ਕੀ ਦਿੱਤਾ ਸਾਨੂੰ? ਉਹਨਾਂ ਦੀ ਥਾਂ ਅੱਜ ਕੱਲ੍ਹ ਸ਼ਬਦ, ਗੁਰਬਾਣੀ ਸ਼ਬਦ ਦੇ ਮੋਮੈਂਟੋ ਬਣੇ ਹੁੰਦੇ, ਜਿਹਨਾਂ ਥੱਲੇ ਅਰਥ ਵੀ ਲਿਖੇ ਹੁੰਦੇ ਨੇ। ਭਾਵੇਂ ਕੰਧਾਂ ਭਰ ਲਓ, ਮੈਂ ਨਹੀਂ ਰੋਕਦਾ, ਉਹ ਲਾਓ, ਉੱਥੋਂ ਸਾਨੂੰ ਸਿੱਖਣ ਲਈ ਕੁਝ ਮਿਲੇਗਾ। ਉੱਠਦੇ ਬਹਿੰਦੇ ਸ਼ਬਦ ਇੱਕ ਯਾਦ ਹੋਵੇਗਾ ਸਾਨੂੰ, ਦੂਜੇ ਨੰਬਰ ਤੇ ਅਰਥ ਪੜ੍ਹਾਂਗੇ, ਸਾਨੂੰ ਪਤਾ ਲੱਗੇ ਗੁਰਬਾਣੀ ਸਾਨੂੰ ਕੀ ਕਹਿ ਰਹੀ ਹੈ, ਕਿੱਥੋਂ ਗੁਰਬਾਣੀ ਸਾਨੂੰ ਰੋਕ ਰਹੀ ਹੈ ਤੇ ਕੀ ਕਰਨ ਦੇ ਲਈ ਸਾਨੂੰ ਗੁਰਬਾਣੀ ਕਹਿ ਰਹੀ ਹੈ। ਪਰ ਅਸੀਂ ਤਸਵੀਰਾਂ ਦੇ ਪੂਜਨ ਨੂੰ ਜ਼ਿਆਦਾ ਜ਼ੋਰ ਦਿੱਤਾ ਹੋਇਆ ਹੈ, ਕਰਮ ਕਾਂਡਾਂ ਦੇ ਵਿੱਚ ਜ਼ਿਆਦਾ ਫਸੇ ਹਾਂ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇੱਥੇ ਕਹਿੰਦੇ ਹਿੰਦੂ ਸਾਲਾਹੀ ਸਾਲਾਹਣ ਦਰਸ਼ਨ ਰੂਪ ਅਪਾਰ, ਤੀਰਥ ਨਾਮੈ ਅਰਚਾ ਪੂਜਾ।
ਅਗਰ ਵਾਸ ਬਹਿਕਾਰ। ਕਹਿੰਦੇ ਇਹਨਾਂ ਨੇ ਜ਼ੋਰ ਦਿੱਤਾ ਹੋਇਆ ਹੈ ਸਿਰਫ ਤੇ ਸਿਰਫ, ਕਹਿੰਦੇ ਤੀਰਥਾਂ ਤੇ ਜਾ ਕੇ ਇਸ਼ਨਾਨ ਕਰ ਲੈਣਾ, ਤੀਰਥ ਨਾਮੈ ਅਰਚਾ ਪੂਜਾ, ਮੂਰਤੀਆਂ ਦੀ ਪੂਜਾ ਕਰ ਲੈਣੀ, ਉਹਨਾਂ ਅੱਗੇ ਧੂਪ ਬੱਤੀਆਂ ਕਰ ਲੈਣੀਆਂ, ਗੁੱਗਲਾਂ ਧੁਖਾ ਲੈਣੀਆਂ, ਤਸਵੀਰਾਂ ਦੀ ਪੂਜਾ ਕਰ ਲੈਣੀ। ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ ਇਹ ਰੱਬ ਨੂੰ ਪ੍ਰਾਪਤ ਕਰਨ ਦਾ ਤਰੀਕਾ ਨਹੀਂ। ਜੇਕਰ ਤੂੰ ਅਕਾਲ ਪੁਰਖ ਦੀ ਪ੍ਰਾਪਤੀ ਕਰਨੀ ਹੈ ਤਾਂ ਪਾਤਸ਼ਾਹ ਜੀ ਕਹਿੰਦੇ ਉੱਤਮ ਇਹ ਵਿਚਾਰ ਹੈ, ਜਿਨ ਸੱਚੇ ਸਿਉ ਚਿਤ ਲਾਇਆ, ਸੱਚੇ ਦੇ ਨਾਲ ਚਿੱਤ ਲਾ ਲੈ। ਕਹਿੰਦੇ ਇਹ ਤਰੀਕਾ ਵਰਤ ਲੈ, ਕਹਿੰਦੇ ਤੈਨੂੰ ਅਕਾਲ ਪੁਰਖ ਦੀ ਪ੍ਰਾਪਤੀ ਹੋ ਜਾਵੇ, ਭਾਵ ਤੇਰੇ ਜੀਵਨ ਦੇ ਵਿੱਚ ਜਿਹੜੇ ਗੁਣ ਨੇ ਉਹ ਪ੍ਰਗਟ ਹੋ ਜਾਣਗੇ, ਤੂੰ ਆਪਣੇ ਆਪ ਨੂੰ ਇਸ ਬੰਨੇ ਤੋਰ ਕੇ ਤਾਂ ਵੇਖ। ਇਹ ਤਰੀਕਾ ਵਰਤੇਗਾ ਤੇ ਅਕਾਲ ਪੁਰਖ ਦੀ ਪ੍ਰਾਪਤੀ ਹੋ ਜਾਵੇਗੀ, ਮਿਲਾਪ ਹੋ ਜਾਵੇਗਾ। ਤੇ ਕਹਿੰਦੇ ਜਿਹੜਾ ਤਰੀਕਾ ਮੁਸਲਮਾਨਾਂ ਵੱਲੋਂ ਤੇ ਹਿੰਦੂਆਂ ਵੱਲੋਂ ਗੁਰੂ ਨਾਨਕ ਸਾਹਿਬ ਮਹਾਰਾਜ ਜ਼ਿਕਰ ਕੀਤਾ ਨਾ, ਜਿਹੜਾ ਵਰਤਿਆ ਜਾ ਰਿਹਾ ਹੈ, ਮੈਂ ਪਹਿਲਾਂ ਜ਼ਿਕਰ ਕਰਕੇ ਆਇਆ ਕਿ ਹਰੇਕ ਬੰਦਾ ਅਕਾਲ ਪੁਰਖ ਤੱਕ ਪੁੱਜਣਾ ਤਾਂ ਚਾਹੁੰਦਾ ਹੈ, ਪਰ ਤਰੀਕਾ ਆਪੋ ਆਪਣਾ ਵਰਤਦਾ ਰਹੇ ਤੇ ਇਹਨਾਂ ਤਰੀਕਿਆਂ ਦੇ ਨਾਲ ਅਕਾਲ ਪੁਰਖ ਤੱਕ ਪਹੁੰਚਿਆ ਨਹੀਂ ਜਾਣਾ। ਇਹਨਾਂ ਰਸਤਿਆਂ ਉੱਤੇ ਤੁਰ ਕੇ ਸਿਰਫ ਸਾਡਾ ਜੀਵਨ ਖੁਆਰ ਹੋ ਰਿਹਾ ਤੇ ਹੋ ਵੀ ਰਿਹਾ ਤੇ ਲੋਕ ਕਰ ਵੀ ਰਹੇ ਨੇ ਆਪਣਾ ਜੀਵਨ ਖੁਆਰ, ਪਰ ਅਸੀਂ ਗੁਰਬਾਣੀ ਨੂੰ ਸਮਝਣ ਵਾਲੇ ਪਾਸੇ ਤੁਰੇ ਨਹੀਂ। ਜਿੱਦਣ ਤੁਰ ਪਏ, ਸਾਡੇ ਜੀਵਨ ਵਿੱਚ ਕ੍ਰਾਂਤੀ ਆ ਜਾਵੇਗੀ, ਸਾਡੇ ਜੀਵਨ ਵਿੱਚ ਤਬਦੀਲੀ ਆ ਜਾਵੇਗੀ।